ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਅੱਜ ਅਸੀਂ ਛੋਟੀ ਜੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਹਾਂ। ਤੁਸੀਂ ਮੇਰੇ ਪਿੱਛੇ ਦੇਖ ਰਹੇ ਹੋਣੇ ਆ ਕਿੰਨੀ ਸੋਹਣੀ ਹਰਿਆਲੀ ਆ ਤੇ ਹਰਿਆਲੀ ਜਿਹੜੀ ਆ ਉਹ ਕਿੰਨੀ ਸੋਹਣੀ ਲੱਗਦੀ ਹੈ। ਤੇ ਸਿੰਗਾਪੁਰ ਕੰਟਰੀ, ਥੋੜ੍ਹਾ ਜਿਹਾ ਕੈਮਰਾ ਘੁਮਾ ਕੇ ਚਾਰ ਚੁਫੇਰੇ ਦਿਖਾਇਓ, ਕਿੰਨੀ ਸੋਹਣੀ ਹਰਿਆਲੀ ਹੈ ਚਾਰ ਚੁਫੇਰੇ, ਜਿਹੜੀ ਕਿ ਬਹੁਤ ਸੋਹਣੀ ਲੱਗਦੀ ਹੈ ਤੇ ਹਰਿਆਲੀ ਕਿਤੇ ਵੀ ਹੋਵੇ ਸੋਹਣੀ ਲੱਗਦੀ ਹੈ। ਤੇ ਜੋ ਅਸੀਂ ਅੱਜ ਦੇ ਪੰਜਾਬ ਦੇ ਹਾਲਾਤ ਵੇਖ ਰਹੇ ਹਾਂ ਕਿ ਪੰਜਾਬ ਦੇ ਵਿੱਚ ਕੁਝ ਰੁੱਖਾਂ ਨੂੰ ਕੱਟਿਆ ਗਿਆ, ਕੁਝ ਰੁੱਖਾਂ ਨੂੰ ਸਾੜ ਦਿੱਤਾ ਗਿਆ, ਜਿਹੜਾ ਕਿ ਕਾਫੀ ਨੁਕਸਾਨਦਾਇਕ ਆ। ਜੇ ਅਸੀਂ ਹੁਣ ਪਾਣੀ ਦੇਖੀਏ ਪੰਜਾਬ ਦੇ, ਤਾਂ ਪਾਣੀ ਵੀ ਕਾਫੀ ਇਲਾਕੇ ਜਿਹੜੇ ਆ ਉਹ ਕਾ ਬਹੁਤ ਹੱਦ ਤੱਕ ਸੁੱਕ ਚੁੱਕੇ ਆ। ਸੋ ਇੱਕ ਬੜਾ ਵੱਡਾ ਇਹ ਫਿਕਰ ਵਾਲੀ ਗੱਲ ਆ, ਬਹੁਤ ਵੱਡੀ ਫਿਕਰ ਵਾਲੀ ਗੱਲ ਆ। ਸਾਨੂੰ ਇਹਦੇ ਵਾਸਤੇ ਜੋ ਸੋਹਣੇ ਉਪਰਾਲੇ ਕਰਨੇ ਚਾਹੀਦੇ ਆ। ਸੋ ਅੱਜ ਜਿਹੜੀ ਵੀਡੀਓ ਤੁਹਾਡੇ ਵਾਸਤੇ ਲੈ ਕੇ ਆਏ ਆ, ਇੱਕ ਆਈ ਹਰਿਆਲੀ ਐਪ ਜੋ ਹੈ ਉਹ ਆਇਆ, ਉਹਦੇ 'ਤੇ ਅਸੀਂ ਆਪਣੇ ਲਾਗੇ ਦੀ ਕਿਸੇ nursery ਤੋਂ ਜੋ ਰੁੱਖ ਨੇ ਉਹ ਬੁੱਕ ਕਰ ਸਕਦੇ ਹਾਂ ਅਤੇ ਰੁੱਖ ਬੁੱਕ ਕਰਕੇ ਅਸੀਂ ਆਪਣੇ ਘਰਾਂ 'ਚ, ਆਪਣੀ ਖਾਲੀ ਜ਼ਮੀਨ 'ਚ, ਆਪਣੇ ਘਰਾਂ ਦੇ ਦੁਆਲੇ ਕਿਤੇ ਵੀ ਹਰ ਤਰ੍ਹਾਂ ਦੇ ਰੁੱਖਾਂ ਨੂੰ ਉੱਥੋਂ ਲਿਆ ਕੇ ਫਰੀ ਆਫ ਕੋਸਟ, ਜਿਹਦਾ ਕੋਈ ਰੇਟ ਨਹੀਂ, ਕੋਈ ਪ੍ਰਾਈਸ ਨਹੀਂ, ਸੋ ਅਸੀਂ ਫਰੀ ਉੱਥੋਂ ਲੈ ਕੇ ਉਹ ਰੁੱਖ ਤੇ ਆਪਣੇ ਘਰਾਂ 'ਚ ਲਾ ਸਕਦੇ ਹਾਂ, ਆਪਣੇ ਪਿੰਡਾਂ 'ਚ ਲਾ ਸਕਦੇ ਹਾਂ, ਆਪਣੇ ਖੇਤਾਂ 'ਚ ਲਾ ਸਕਦੇ ਹਾਂ। ਸੋ ਤੁਹਾਨੂੰ ਆਓ ਇਸ ਐਪ ਬਾਰੇ ਜਾਣਕਾਰੀ ਦਿੰਦੇ ਹਾਂ ਕਿ ਐਪ ਕੀ ਹੈ, ਇਹਨੂੰ ਕਿਵੇਂ ਯੂਜ਼ ਕਰਨਾ, ਕਿਵੇਂ ਇਹਦੇ ਵਿੱਚੋਂ ਰੁੱਖਾਂ ਨੂੰ ਅਸੀਂ ਬੁੱਕ ਕਰਨਾ, ਕਿਵੇਂ ਇਹ ਰੁੱਖ ਲੈ ਕੇ ਅਸੀਂ ਆਪਣੇ ਘਰਾਂ 'ਚ, ਆਪਣੀ ਜ਼ਮੀਨ 'ਚ, ਆਪਣੀ ਪੰਚਾਇਤੀ ਜ਼ਮੀਨ 'ਚ, ਆਪਣੇ ਪਿੰਡ ਦੇ ਵਿੱਚ ਲਾਉਣੇ ਹਨ। ਸੋ ਆਓ ਤੁਹਾਨੂੰ ਇਸ ਐਪ ਬਾਰੇ ਦੱਸਦੇ ਹਾਂ ਜੀ।
ਹਾਂਜੀ, ਆਈ ਹਰਿਆਲੀ ਐਪ ਹੈ ਜੀ। ਓਪਨ ਕੀਤਾ, ਉਸ ਤੋਂ ਬਾਅਦ ਪਹਿਲੀ ਆਪਾਂ ਆਪਸ਼ਨ ਚੂਜ਼ ਕਰਨੀ ਹੈ ਸਰਚ ਪਲਾਂਟ ਬਾਏ ਲੋਕੇਸ਼ਨ। ਸੋ ਇਹਨੂੰ ਚੂਜ਼ ਕੀਤਾ ਅਤੇ ਉਸ ਤੋਂ ਬਾਅਦ ਲੋਕੇਸ਼ਨ ਸਾਹਮਣੇ ਆ ਜਾਏਗੀ। ਇਹ ਮਹਿਤਾ ਚੌਂਕ ਆ ਗਿਆ ਅਤੇ ਮਹਿਤਾ ਚੌਂਕ ਦੇ ਲਾਗੇ ਸਾਰੀਆਂ ਨਰਸਰੀਆਂ ਜਿਹੜੀਆਂ ਨੇ ਉਹ ਆ ਗਈਆਂ। ਅਸੀਂ ਚੂਜ਼ ਕਰਾਂਗੇ ਅਮੋ ਨੰਗਲ। ਅਮੋ ਨੰਗਲ ਚੂਜ਼ ਕੀਤੀ, ਉਸ ਤੋਂ ਬਾਅਦ ਸਾਰੇ ਪਲਾਂਟ ਆ ਗਏ, ਸਾਰੇ ਰੁੱਖ ਆ ਗਏ ਜਿਹੜੇ ਅਸੀਂ ਚੂਜ਼ ਕਰ ਸਕਦੇ ਹਾਂ। ਅਸੀਂ ਰੁੱਖ ਚੂਜ਼ ਕੀ ਚੂਜ਼ ਕੀਤਾ ਅਤੇ ਉਸ ਤੋਂ ਬਾਅਦ ਅੱਗੇ ਆਪਸ਼ਨ ਆ ਜਾਏਗੀ ਕੈਟ। ਸੋ ਲਾਸਟ ਆਪਸ਼ਨ ਅਸੀਂ ਕੈਟ ਕਰਾਂਗੇ ਇਹਨੂੰ ਅਤੇ ਉਸ ਤੋਂ ਬਾਅਦ ਵੀ ਤੁਸੀਂ ਕਿੰਨੇ ਪਲਾਂਟ ਲੈਣੇ ਨੇ ਔਰ ਪਲੇਸ ਆਰਡਰ, ਜਿੱਦਾਂ ਵੀ ਤੁਸੀਂ ਪਲਾਂਟ ਨੂੰ ਕਿੱਥੇ ਲਾਉਣਾ ਹੈ, ਇਹ ਚਾਰ ਆਪਸ਼ਨਾਂ ਆਉਣਗੀਆਂ। ਸੋ ਅਸੀਂ ਆਪਸ਼ਨ ਚੂਜ਼ ਕਰਨੀ ਹੈ, ਇਹ 'ਚੋਂ ਕੋਈ ਵੀ ਚੌਂ ਆਪਸ਼ਨ ਜਿਹੜੀ ਤੁਹਾਨੂੰ ਤੁਹਾਨੂੰ ਸਹੀ ਲੱਗਦੀ ਚੋ ਆਪਸ਼ਨ ਚੂਜ਼ ਕਰ ਲਓ। ਉਸ ਤੋਂ ਬਾਅਦ ਅਸੀਂ ਓਕੇ ਕਰ ਦੇਵਾਂਗੇ ਅਤੇ ਜਿਹੜਾ ਰੁੱਖ ਆ, ਜਿਹੜਾ ਬੂਟਾ ਏ, ਉਹ ਸਾਡਾ ਆਰਡਰ ਜਿਹੜਾ ਹੈ ਉਹ ਬੁੱਕ ਹੋ ਜਾਵੇਗਾ। ਸੋ ਇਹ ਸਾਡਾ ਆਰਡਰ ਜਿਹੜਾ ਸੀ ਬੁੱਕ ਹੋ ਗਿਆ। ਸੋ ਅਸੀਂ ਉੱਤੇ ਨੰਬਰ ਵੀ ਆ ਗਿਆ, ਅਸੀਂ ਉਹਨਾਂ ਨੂੰ ਕਾਲ ਕਰ ਸਕਦੇ ਹਾਂ ਵੀ ਸਾਨੂੰ ਰੁੱਖ ਕਿੱਥੋਂ ਮਿਲੇਗਾ, ਕਿਵੇਂ ਮਿਲੇਗਾ ਔਰ ਫਰੀ ਆਫ ਕੋਸਟ ਰੁੱਖ ਹੈ, ਫਰੀ ਆਫ ਕੋਸਟ ਇਹ ਬੂਟਾ ਸਾਨੂੰ ਮਿਲੇਗਾ, ਜਿਹਦਾ ਕੋਈ ਰੇਟ ਨਹੀਂ। ਸੋ ਇਸ ਤਰ੍ਹਾਂ ਰੁੱਖ ਬੂਟਾ ਅਸੀਂ ਬੁੱਕ ਕਰਕੇ ਅਤੇ ਵੱਧ ਤੋਂ ਵੱਧ ਰੁੱਖਾਂ ਨੂੰ ਲਿਆ ਕੇ ਆਪਣੇ ਘਰਾਂ ਦੇ ਵਿੱਚ ਲਾਈਏ, ਆਪਣੇ ਨਗਰ ਦੇ ਵਿੱਚ ਲਾਈਏ, ਆਪਣੇ ਪਿੰਡ ਦੇ ਵਿੱਚ ਲਾਈਏ। ਅਤੇ ਇਹ ਜਿਹੜੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ ਤਾਂ ਜੋ ਹਰ ਫੋਨ ਦੇ ਵਿੱਚ ਇਹ ਵੀਡੀਓ ਹੋਵੇ, ਹਰ ਫੋਨ ਦੇ ਵਿੱਚ ਇਹ ਆਈ ਹਰਿਆਲੀ ਜਿਹੜਾ ਐਪ ਹੈ ਇਹ ਹੋਵੇ ਅਤੇ ਅਸੀਂ ਰੁੱਖਾਂ ਨੂੰ ਲਿਆ ਸਕੀਏ।
ਹਾਂਜੀ, ਐਪ ਬਾਰੇ ਤੁਸੀਂ ਦੇਖ ਲਿਆ ਜੀ, ਇਹ ਤੋਂ ਅਸੀਂ ਕਿਵੇਂ ਰੁੱਖਾਂ ਨੂੰ ਬੁੱਕ ਕਰ ਸਕਦੇ ਹਾਂ।
ਤੇ ਹਰ ਤਰ੍ਹਾਂ ਦੇ ਰੁੱਖ ਹੈਗੇ ਆ ਉਹਦੇ ਵਿੱਚ, ਅਸੀਂ ਰੁੱਖਾਂ ਨੂੰ ਲਿਆ ਕੇ ਆਪਣੇ ਘਰਾਂ 'ਚ ਲਾ ਸਕਦੇ ਹਾਂ। ਤੁਸੀਂ ਚੈੱਕ ਕਰ ਲਿਆ। ਸੋ ਆਓ ਇੱਕ ਨਵੀਂ ਪਹਿਲ ਕਰੀਏ ਤੇ ਸਾਰੇ ਜਿੱਦਾਂ ਕਰੀਬ ਤਿੰਨ ਕਰੋੜ ਦੇ ਕਰੀਬ ਆਪਣੇ ਪੰਜਾਬ ਦੀ ਆਬਾਦੀ ਹੈ, ਸੋ ਜੇ ਸਾਰਿਆਂ ਨੇ ਇੱਕ ਇੱਕ ਰੁੱਖ ਵੀ ਲਾਈਏ ਤੇ ਤਿੰਨ ਕਰੋੜ ਦੇ ਕਰੀਬ ਰੁੱਖ ਲੱਗ ਸਕਦੇ ਆ। ਸੋ ਇੱਕ ਬੜੀ ਵਧੀਆ ਸੋਹਣੀ ਪਹਿਲ ਕਰੀਏ ਤੇ ਸਾਰੇ ਜਾਣੇ ਇਹ ਇੱਕ ਚੰਗੀ ਸ਼ੁਰੂਆਤ ਕਰਕੇ ਇੱਕ ਚੰਗੇ ਮੌਸਮ ਨੂੰ, ਚੰਗੀ ਹਰਿਆਲੀ ਨੂੰ ਔਰ ਸਿਰਜੀਏ, ਸੋਹਣੇ ਪੰਜਾਬ ਨੂੰ ਸਿਰਜੀਏ। ਜਿਵੇਂ ਪਹਿਲਾਂ ਸੋਹਣਾ ਪੰਜਾਬ ਸੀ, ਅੱਜ ਵੀ ਸੋਹਣਾ ਹੈ, ਬਸ ਥੋੜ੍ਹਾ ਜਿਹਾ ਉਹਨੂੰ ਉਹਦੇ 'ਤੇ ਕੰਮ ਕਰਨ ਦੀ ਲੋੜ ਹੈ। ਅਸੀਂ ਕੰਮ ਕਰੀਏ, ਰੁੱਖਾਂ ਨੂੰ ਲਾਈਏ, ਹਰਿਆਲੀ ਬਣਾਈਏ ਤੇ ਆਬਾਦ ਰਹੀਏ। ਖੁਸ਼ ਰਹੋ, ਹੱਸਦੇ ਵਸਦੇ ਰਹੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।